ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮਾਣੂੰਕੇ ਕਲਾਂ, ਪਹਿਲਾਂ ਪਿੱਛੇ ਜਵਾਹਰ ਸਿੰਘ ਵਾਲੇ, ਸਿਤਾਰੇ ਵਾਲੇ, ਰਾਊਕੇ ਕਲਾਂ ਪਰਿਵਾਰਾਂ ਨੂੰ ਰਾਸ਼ਨ ਦੀ ਸੇਵਾ ਕਰਕੇ ਆਏ ਆ। ਤੋ ਇਸ ਟਾਈਮ ਪਿੰਡ ਮਾਣੂੰਕੇ ਪਹੁੰਚੇ ਆ ਤੇ ਪਰਿਵਾਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਭਾਈ ਸ਼ਹੀਦੀ ਦਿਹਾੜੇ ਸ਼ੁਰੂ ਹੋ ਗਏ ਨੇ। ਕਲਗੀਧਰ ਪਾਤਸ਼ਾਹ ਨੇ ਸਾਰਾ ਪਰਿਵਾਰ ਆਪਣੀ ਖਾਤਰ ਵਾਰਿਆ, ਚਾਰ ਪੁੱਤਰ ਵਾਰ ਦਿੱਤੇ, ਮਾਤਾ ਜੀ ਵਾਰਤੀ, ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਸ਼ਹੀਦ ਕਰਵਾਇਆ। ਠੀਕ ਹੈ ਜੀ। ਤੇ ਤੁਸੀਂ ਸਾਰਿਆਂ ਨੇ ਉਹਨਾਂ ਨੂੰ ਯਾਦ ਕਰਦਿਆਂ ਹੋਇਆਂ ਪੋਹ ਦੇ ਮਹੀਨੇ ਵਿੱਚ ਤੇ ਮਾਘ ਦੇ ਮਹੀਨੇ ਵਿੱਚ ਤੁਸੀਂ ਵੱਧ ਤੋਂ ਵੱਧ ਸਿਮਰਨ ਕਰਨਾ। ਠੀਕ ਹੈ ਜੀ। ਤੇ ਆਪਣਾ ਮਨ ਬਣਾਓ ਵੀ ਆਪਾਂ ਅੰਮ੍ਰਿਤ ਵੀ ਛਕੀਏ। ਵੇਖੋ, ਕਲਗੀਧਰ ਪਾਤਸ਼ਾਹ ਨੇ ਕਿੱਡੀ ਆਪਣੇ ਤੇ ਰਹਿਮਤ ਕੀਤੀ ਕੀਤੀ ਆ, ਆਪਣਾ ਸਾਰਾ ਸਰਬੰਸ ਵਾਰ ਕੇ ਆਪਾਂ ਨੂੰ ਸਿੱਖੀ ਬਖਸ਼ੀ। ਤੇ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਠੀਕ ਹੈ ਜੀ। ਬੇਨਤੀ ਪ੍ਰਵਾਨ ਕਰਿਓ ਤੇ ਗੁਰੂ ਘਰ ਡੇਲੀ ਜਾਇਆ ਕਰੋ ਤੇ ਆਪ ਪੋਹ ਦੇ ਮਹੀਨੇ ਵਿੱਚ ਤੁਸੀਂ ਵੱਧ ਤੋਂ ਵੱਧ ਸਿਮਰਨ ਕਰਨਾ, ਉਹਨਾਂ ਚਾਰ ਸਾਹਿਬਜ਼ਾਦਿਆਂ ਨੂੰ ਯਾਦ ਨੂੰ ਯਾਦ ਕਰਕੇ। ਇਹ ਬੇਨਤੀ ਪ੍ਰਵਾਨ ਕਰਨੀ ਜੀ। ਇਹ ਸਾਰੀ ਸੇਵਾ ਧੰਨ ਧੰਨ ਬਾਬਾ ਈਸਰ ਸਿੰਘ ਨਾਨਕਸਰ ਐਨਜੀਓ ਵੱਲੋਂ ਅਤੇ ਸਾਡੇ ਐਨ ਆਰ I ਭਰਾ ਧੰਨ ਧੰਨ ਬਾਬਾ ਮੱਖਣ ਸ਼ਾਹ ਲਵਾਣਾ ਜੀ ਤਲਵੰਡੀ ਡੱਡੀਆਂ, ਉਹ ਐਨਜੀਓ ਵੱਲੋਂ ਅਤੇ ਸਾਡੇ ਐਨ ਆਰ I ਭਰਾਵਾਂ ਦੇ ਸਹਿਯੋਗ ਦੇ ਨਾਲ ਕੀਤੀ ਜਾਂਦੀ ਹੈ। ਇਸ ਟਾਈਮ ਇਹ ਛਿਆਹਠਵਾਂ ਰਾਸ਼ਨ ਵੰਡ ਸਮਾਰੋਹ ਆ। ਸੋ ਅਰਦਾਸ ਬੇਨਤੀ ਕਰਦੇ ਕਿ ਜਿਨ੍ਹਾਂ ਜਿਨ੍ਹਾਂ ਭਰਾਵਾਂ ਨੇ ਰਾਸ਼ਨ ਦੀ ਸੇਵਾ ਕੀਤੀ ਆ, ਕਲਗੀਧਰ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਮਿਹਰ ਕਰਨ, ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਉਹਨਾਂ ਦੀ ਅਰਦਾਸਾਂ ਬੇਨਤੀਆਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।